ਪੰਜਾਬ ਦੇ ਮੋਗਾ ਵਿੱਚ ਇੱਕ ਅਜੀਬ ਤੇ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। 100 ਕਿਲੋਮੀਟਰ ਦੂਰ ਅੰਮ੍ਰਿਤਸਰ ਦੇ ਸੁਲਤਾਨਵਿੰਡੀ ਪਿੰਡ ਤੋਂ ਸੱਜ-ਧੱਜ ਕੇ ਬੈਂਡ ਵਾਜਿਆਂ ਨਾਲ ਇੱਕ ਲਾੜਾ ਲਗਭਗ 40 ਤੋਂ 45 ਲੋਕਾਂ ਦੀ ਬਰਾਤ ਲੈ ਕੇ ਮੋਗਾ ਪਹੁੰਚਿਆ, ਪਰ ਜਿਸ ਪਤੇ ਤੇ ਲਾੜੀ ਦੇ ਘਰ ਦਾ ਜ਼ਿਕਰ ਕੀਤਾ ਗਿਆ ਸੀ, ਉੱਥੇ ਨਾ ਤਾਂ ਲਾੜੀ ਤੇ ਨਾ ਹੀ ਮੈਰਿਜ ਪੈਲੇਸ ਮਿਲਿਆ। ਲਾੜਾ ਤੇ ਉਸਦਾ ਪਰਿਵਾਰ ਤੇ ਰਿਸ਼ਤੇਦਾਰ ਕੁੜੀ ਦੇ ਘਰ ਦੀ ਭਾਲ ਕਰਦੇ-ਕਰਦੇ ਥੱਕ ਗਏ, ਪਰ ਉਹਨਾਂ ਨੂੰ ਨਾ ਤਾਂ ਕੁੜੀ ਮਿਲੀ ਤੇ ਨਾ ਹੀ ਉਸਦਾ ਘਰ ਤੇ ਨਾ ਹੀ ਮੈਰਿਜ ਪੈਲੇਸ। ਬਰਾਤੀਆਂ ਨੇ ਇਲਾਕੇ ਦੇ ਲੋਕਾਂ ਤੋਂ ਪੁੱਛਿਆ ਤਾਂ ਲਾੜੀ ਦੀਆਂ ਤਸਵੀਰਾਂ ਵੀ ਦਿਖਾਈਆਂ, ਪਰ ਕਿਸੇ ਨੇ ਕੁੜੀ ਨੂੰ ਨਹੀਂ ਪਛਾਣਿਆ। ਇਲਾਕੇ ਦੇ ਲੋਕਾਂ ਨੇ ਸਾਫ਼ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਕੁੜੀ ਇੱਥੇ ਨਹੀਂ ਰਹਿੰਦੀ। ਇਹ ਸੁਣ ਕੇ ਲਾੜਾ ਤੇ ਉਸਦਾ ਪਰਿਵਾਰ ਕਾਫੀ ਹੈਰਾਨ ਰਹਿ ਗਏ। ਲਾੜੇ ਦੀ ਭਰਜਾਈ ਨੇ ਹੀ ਆਪਣੀ ਰਿਸ਼ਤੇਦਾਰੀ 'ਚ ਇਹ ਰਿਸ਼ਤਾ ਆਪਣੇ ਮਾਮੇ ਦੀ ਕੁੜੀ ਨਾਲ ਕਰਵਾਇਆ ਸੀ। ਬਰਾਤ ਅੰਮ੍ਰਿਤਸਰ ਤੋਂ ਮੋਗਾ ਆਈ ਸੀ, ਪਰ ਜਦੋਂ ਬਰਾਤ ਉੱਥੇ ਪਹੁੰਚੀ ਤਾਂ ਅਜਿਹਾ ਕੋਈ ਵੀ ਪਰਿਵਾਰ ਨਹੀਂ ਮਿਲਿਆ। ਉਹ ਸਵੇਰ ਤੋਂ ਹੀ ਪੂਰੇ ਮੋਗੇ ਵਿੱਚ ਘੁੰਮਦੇ ਰਹੇ, ਪਰ ਨਾ ਤਾਂ ਕੁੜੀ ਦਾ ਘਰ ਮਿਲਿਆ ਤੇ ਨਾ ਹੀ ਵਿਆਹ ਦੇ ਕਾਰਡ ਵਿੱਚ ਛਪਿਆ ਸਥਾਨ, ਜਿਸ ਤੋਂ ਬਾਅਦ ਸਾਰੀ ਬਰਾਤ ਨੂੰ ਅੰਮ੍ਰਿਤਸਰ ਵਾਪਸ ਮੁੜਨਾ ਪਿਆ। ਇਸ ਮਾਮਲੇ ਵਿੱਚ ਮੋਗਾ ਪੈਲੇਸ ਦੇ ਮਾਲਕ ਨੇ ਕਿਹਾ, ਐਤਵਾਰ ਨੂੰ ਕਿਸੇ ਵੀ ਵਿਆਹ ਲਈ ਕੋਈ ਬੁਕਿੰਗ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਇਸ ਵਿਆਹ ਬਾਰੇ ਕੁਝ ਪਤਾ ਹੈ। ਤੁਹਾਨੂੰ ਦੱਸ ਦਈਏ ਕਿ ਮੋਗਾ ਵਿੱਚ ਪਹਿਲਾਂ ਵੀ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ। ਇਸੇ ਤਰ੍ਹਾਂ ਲਾੜਾ ਬਰਾਤ ਲੈ ਕੇ ਪਹੁੰਚਿਆ ਸੀ, ਪਰ ਲਾੜੀ ਦਾ ਪਰਿਵਾਰ ਉਸ ਨੂੰ ਨਹੀਂ ਮਿਲਿਆ ਸੀ।